ਨਹੀਂ ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ, ਮੈਨੂੰ ਇਹ ਦੱਸੋ।
ਇਹ ਜਦੋਂ ਮੈਂ ਪਹੁੰਚਿਆ, ਮੈਂ ਉੱਥੇ ਪਹੁੰਚੇ ਹੋਏ ਸੀਗੇ।
ਕਿਹਨੇ ਕਿਹਨੇ ਪਟਾਇਆ ਇਹ ਸਭ? ਇਹ ਕਿਹਨੇ ਪਟਾਇਆ? ਇਹ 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 ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ। ਕਿਹੜਾ ਮੁਲਾਜ਼ਮ ਆ ਉਹ? ਐਸਡੀਐਮ ਦੇ ਆਰਡਰ ਨੇ ਇਹਨੂੰ ਪੱਟਣ ਦੇ। ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ?
ਸੁਨਾਮ ਜਿਹੜੇ ਰੋਡ ਦੇ ਉੱਪਰ ਖੜੇ ਆ, ਜਿੱਥੋਂ ਇਹ ਤੁਸੀਂ ਦੇਖੋ ਨਾਲਾ ਜਿਹੜਾ ਟੁੱਟ ਚੁੱਕਿਆ, ਪਾਣੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਰਿਹਾ ਹੈਗਾ। ਇਸ ਨੂੰ ਲੈ ਕੇ ਕੱਲ ਹਲਕਾ ਵਿਧਾਇਕ ਇੱਥੇ ਪਹੁੰਚੇ ਸੀ, ਪਰ ਵਿਵਾਦ ਜਿਹੜਾ ਹੋਇਆ ਕਿ ਪਾਣੀ ਨੂੰ ਬੰਦ ਕੀਤਾ ਜਾਵੇ। ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਜਿਹੜੇ ਇਸ ਸਮੇਂ ਜਿਹੜੇ ਕਹਿ ਸਕਦੇ ਆ ਕਿ ਉਹ ਪਹੁੰਚੇ ਨੇ ਖੁਦ, ਕਿਉਂਕਿ ਅੱਜ ਤਲਖੀ ਉਹਨਾਂ ਨੇ ਦੇਖਣ ਨੂੰ ਮਿਲੀ, ਗੁੱਸੇ ਦੇ ਵਿੱਚ ਦੇਖਣ ਨੂੰ ਮਿਲੇ, ਕਿਉਂਕਿ ਉਹਨਾਂ ਨੇ ਕਿਹਾ ਕਿ ਕੱਲ ਅਸੀਂ ਕਿਹਾ ਗਿਆ ਸੀ ਕਿ ਜਿਹੜਾ ਪ੍ਰਸ਼ਾਸਨ ਹੈ ਕਿ ਇਸ ਨੂੰ ਖੋਲ੍ਹਿਆ ਜਾਵੇ, ਪਰ ਲੇਕਿਨ ਆਰਜੀ ਤੌਰ ਤੇ ਇੱਕ ਸਾਈਡ ਤੋਂ ਥੋੜਾ ਰਸਤਾ ਬਣਾਇਆ ਗਿਆ, ਜਿਸ ਦੇ ਨਾਲ ਕਹਿ ਸਕਦੇ ਹਾਂ ਕਿ ਪਾਣੀ ਦੀ ਨਿਕਾਸੀ ਹੈ ਜਿਹੜੀ ਉਹ ਨਿਕਲਦੀ ਹੋਈ ਜਿਹੜੀ ਨਹੀਂ ਨਜ਼ਰ ਆਈ ਸੀ। ਹਾਲਾਂਕਿ ਹੁਣ ਜੇਸੀਬੀ ਮਸ਼ੀਨਾਂ ਜਿਹੜੀਆਂ ਮੰਗਾਈਆਂ ਗਈਆਂ ਨੇ, ਪੂਰਾ ਪ੍ਰਸ਼ਾਸਨਿਕ ਅਮਲਾ ਇੱਥੇ ਮੌਜੂਦ ਹੈ ਅਤੇ ਖੁਦ ਵਿਧਾਇਕ ਮੌਜੂਦ ਨੇ। ਉਹਨਾਂ ਨੇ ਕਿਹਾ ਕਿ ਬਾਅਦ ਦੇ ਵਿੱਚ ਜਿਹੜਾ ਇਸ ਦਾ ਹੱਲ ਆ ਜਿਹੜਾ ਉਹ ਪੱਕੇ ਤੌਰ ਦੇ ਉੱਪਰ ਕਰ ਲਿਆ ਜਾਏਗਾ। ਫਿਲਹਾਲ ਆਰਜੀ ਤੌਰ ਦੇ ਉੱਪਰ ਜਿਹੜੀ ਜ਼ਮੀਨ ਨੂੰ, ਮਿੱਟੀ ਨੂੰ ਪੱਟ ਕੇ ਜਿਹੜਾ ਇਹ ਰਸਤਾ ਜਿਹੜਾ ਬਣਾਇਆ ਜਾਵੇ, ਕਿਉਂਕਿ ਇਹ ਰਸਤਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਲੌਕ ਹੋਇਆ ਹੈ। ਪਾਈਪਲਾਈਨ ਆ ਜਿਹੜੀ ਉਹ ਬਿਲਕੁਲ ਬਲੌਕ ਹੋਈ ਹੈਗੀ। ਪੂਰਾ ਪ੍ਰਸ਼ਾਸਨਿਕ ਅਮਲਾ ਜਿਹੜਾ ਇੱਥੇ ਇਸ ਸਮੇਂ ਪਹੁੰਚਿਆ ਹੋਇਆ। ਸਾਫ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਤਮਾਮ ਜਿਹੜੀਆਂ ਚੀਜ਼ਾਂ ਨੇ ਇਸ ਨੂੰ ਲੈ ਕੇ
ਇੱਥੋਂ ਇਹ ਕਵਰ ਸ਼ੁਰੂ ਕਵਰ ਸੀ, ਇਹ ਉੱਥੋਂ ਕਵਰਡ ਸੀਗਾ।
ਹੂੰ
ਤੁਸੀਂ ਇੱਕ ਵਾਰ ਕਵਰ ਕਰਿਓ ਇਹਨੂੰ, ਉੱਥੋਂ ਲੈ ਕੇ ਇਹਦੀਆਂ ਕਰਮਾਂ ਮਿਲ ਲਿਓ ਚਾਹੇ ਕਿੰਨੀਆਂ ਨੇ, ਕਿੰਨਾ ਉਹ ਤਹਿਸੀਲਦਾਰ ਸਾਹਿਬ ਇਹਨੂੰ ਦੇਖਿਓ। ਇਹ ਉਰੇ
ਕਿਉਂਕਿ ਮੌਕੇ ਦੇ ਉੱਪਰ ਐਸਡੀਐਮ ਪ੍ਰਸ਼ਾਸਨ ਸਾਰੇ ਪਹੁੰਚੇ ਨੇ,
ਇਹ ਜਿਹੜਾ ਉਰੇ ਆਪਾਂ ਜਾ ਰਹੇ ਹਾਂ, ਇਹਦੇ ਪੈਰਲਲ ਦੋ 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 ਲਾਈਨਾਂ ਨੇ ਪੈਰਲਲ ਭੜੋਲੀਆਂ ਦੀਆਂ, ਜਿਹੜੀਆਂ ਇਹ ਉਰੇ ਚੱਲ ਰਹੀਆਂ ਨੇ। ਤੇ ਤਕਰੀਬਨ ਇਹਨੂੰ ਲੋਕਾਂ ਦੇ ਕਹਿਣ ਮੁਤਾਬਕ ਜਦੋਂ ਤੋਂ ਇਹ ਬੰਦ ਕੀਤੀ ਆ, ਇਹਨੂੰ ਦਸ ਤੋਂ ਪੰਦਰਾਂ ਸਾਲ ਹੋਏ ਨੇ। ਦਸ ਤੋਂ ਪੰਦਰਾਂ ਸਾਲ ਡਰੇਨ ਦਾ ਦੋਨਾਂ ਪਾਸਾ ਸਾਫ਼ ਹੋ ਜਾਂਦਾ, ਪਰ ਪਾਈਪਾਂ, ਕਿਉਂਕਿ ਇਹਦੀ ਦੋ ਕਿੱਲਿਆਂ ਦੀ ਵਾਹੀ ਇਹਦਾ ਜਿਹੜਾ ਏਰੀਆ ਬਣਦਾ, ਇਹਦੇ ਵਿੱਚੋਂ ਪਾਈਪਾਂ ਸਾਫ਼ ਨਹੀਂ ਹੁੰਦੀਆਂ, ਕਿਉਂਕਿ ਸ਼ਹਿਰ ਹੈ, ਸ਼ਹਿਰ ਦਾ ਪਾਣੀ ਹਰ ਟਾਈਮ ਆਉਂਦਾ। ਵੈਸੇ ਡਰੇਨਾਂ ਸੁੱਕ ਵੀ ਜਾਂਦੀਆਂ ਨੇ, ਪਰ ਇਹ ਡਰੇਨ ਕਦੇ ਸੁੱਕੀ ਨਹੀਂ ਹੈਗੀ। ਤੇ ਹੁਣ ਤੁਸੀਂ ਅੱਗੇ ਜਾ ਕੇ ਦੇਖਿਓ,
ਪਰ ਤੁਸੀਂ ਕੱਲ ਮੌਕੇ ਤੇ ਪਹੁੰਚੇ, ਤੁਸੀਂ ਅਫਸਰਾਂ ਨੂੰ ਆਦੇਸ਼ ਵੀ ਦਿੱਤੇ ਸੀ ਕਿ ਆਰਜੀ ਤੌਰ ਦੇ ਉੱਪਰ ਇਹਨੂੰ ਪੱਟ ਕੇ ਪਾਣੀ ਕੱਢਿਆ ਜਾਵੇ, ਪਰ ਅੱਜ ਸਵੇਰੇ ਤੁਸੀਂ ਆਏ ਹੋ, ਫਿਰ ਕਾਫੀ ਨਾਰਾਜ਼ ਨਜ਼ਰ ਆਏ ਤੁਸੀਂ, ਗੁੱਸੇ ਦੇ ਵਿੱਚ ਨਜ਼ਰ ਆਏ,
ਸੀਨੀਅਰ ਸੀਨੀਅਰ ਅਧਿਕਾਰੀਆਂ ਨੇ, ਉਹਨਾਂ ਨੂੰ ਇਹ ਮਸਲੇ ਦਾ ਪਤਾ ਹੈ, ਉਹਨਾਂ ਨੇ ਆਰਡਰ ਵੀ ਪਾਸ ਕੀਤੇ ਨੇ। ਏਡੀ ਸਾਹਿਬ ਨੇ ਵੀ ਕਿਹਾ, ਮੇਰੇ ਨਾਲ ਐਸਡੀਐਮ ਚਰਨਜੋਤ ਵਾਲੀਆ ਨੇ, ਵਾਲੀਆ ਸਾਹਿਬ ਨੇ ਰਿਟਨ ਚ ਆਰਡਰ ਪਾਸ ਕੀਤੇ ਨੇ ਵੀ ਇਹਦੀਆਂ ਜਿਹੜੀ ਲਾਈਨ ਆ ਉਹਨੂੰ ਪੱਟਿਆ ਜਾਵੇ।
ਤੇ ਫਿਰ ਅਧਿਕਾਰੀ ਤੁਹਾਡੀ ਮੰਨ ਨਹੀਂ ਰਹੇ, ਕੀ ਕਾਰਨ ਕੀ ਹੈ ਫਿਰ ਇਹ?
ਮਗਰ ਮੈਂ ਉਹੀ ਮੈਂ ਹੁਣ ਇਸ ਤੋਂ ਬਾਅਦ ਇਸੇ ਚੀਜ਼ ਤੇ ਆਉਣੀ ਆ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਫਿਰ ਵੀ ਅਧਿਕਾਰੀਆਂ ਦੀ ਮਨਮਰਜ਼ੀ ਕਿਵੇਂ ਹੋਈ ਆ, ਜਿਹੜੇ ਹੇਠਲੇ ਲੈਵਲ ਦੇ ਨੇ ਉਹਨਾਂ ਦੀ ਮੈਂ ਤੁਹਾਨੂੰ ਦਿਖਾਉਣੀ ਆ।
ਕਿਉਂਕਿ ਕਾਫੀ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਬਾਰਿਸ਼ ਦੇ ਵਿੱਚ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ ਹੈਗਾ। ਤਾਂ ਲੇਕਿਨ ਦੂਜੇ ਪਾਸੇ ਤਾਂ ਹੁਣ ਜਿਹੜੀਆਂ ਇਹ ਮਸ਼ੀਨਾਂ ਨੇ ਜਿਹੜੀਆਂ ਇਸ ਜਗ੍ਹਾ ਦੇ ਉੱਪਰ ਲਗਾਈਆਂ ਗਈਆਂ ਨੇ, ਤੁਸੀਂ ਦੇਖੋ ਕਿ ਹੁਣ ਮਸ਼ੀਨਾਂ ਇੱਥੇ ਪਹੁੰਚੀਆਂ ਨੇ, ਜਿਸ ਤੋਂ ਬਾਅਦ ਜੇਸੀਬੀ ਮਸ਼ੀਨ ਹੈ, ਪੌਕਲੈਨ ਮਸ਼ੀਨਾਂ ਨੇ ਜਿਹੜੀਆਂ ਮੰਗਾਈਆਂ ਗਈਆਂ ਨੇ ਤਾਂ ਜੋ ਜਿਹੜਾ ਰਸਤਾ ਜਿਹੜਾ ਉਹ ਖਾਸ ਤੌਰ ਦੇ ਉੱਪਰ ਇੱਥੋਂ ਬਣਾਇਆ ਜਾਵੇ। ਕਿਉਂਕਿ ਥੋੜੀ ਦੇਰ ਪਹਿਲਾਂ Narinder Kaur Bharaj ਸੀ ਜਿਹੜੇ ਇੱਥੇ ਆ ਕੇ ਲਾਈਵ ਹੋਏ, ਉਹਨਾਂ ਨੇ ਕਿਹਾ ਕਿ ਜਿਹੜੀ ਸਥਿਤੀ ਹੈ ਜਿਹੜੀ ਉਹ ਕਾਫੀ ਗੰਭੀਰ ਹੈ। ਐਸਡੀਐਮ ਜਿਹੜੇ ਸੰਗਰੂਰ ਨੇ ਉਹ ਵੀ ਇਸ ਸਮੇਂ ਮੌਜੂਦ ਨੇ, ਕੱਲ ਵੀ ਇੱਥੇ ਮੌਜੂਦ ਹੈਗੇ ਸੀ, ਤੇ ਜਿਸ ਨੂੰ ਲੈ ਕੇ ਹੁਣ ਰਸਤਾ ਜਿਹੜਾ ਉਹ ਬਣਾਇਆ ਜਾਵੇ ਤਾਂ ਜੋ ਪਾਣੀ ਦੀ ਨਿਕਾਸੀ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਹੋ ਸਕੇ, ਕਿਉਂਕਿ ਪਾਣੀ ਥੱਲੋਂ ਪਾਈਪਲਾਈਨ ਆ ਜਿਹੜੀ ਭੜੋਲੀਆਂ ਪਈਆਂ ਨੇ ਉਹ ਜਿਹੜੀਆਂ ਬੰਦ ਨੇ।
ਐਡੀ ਵੱਡੀ ਪਾਈਪਲਾਈਨ ਦੀ ਡਰੇਨ ਦੀ ਸਫਾਈ ਹੋ ਜੂਗੀ ਤੇ ਨਾ ਕਦੇ ਹੋਈ ਹੈ। ਹੁਣ ਆਹ ਉਰੇ ਪਾਣੀ ਆ ਰਿਹਾ, ਆ ਪੋਕਲੈਨ ਹੁਣ ਦੁਬਾਰਾ ਆਈ ਹੈ। ਰਾਤ ਇਹਨਾਂ ਨੇ ਭਜਵਾਤੀਆਂ ਸੀ, ਉਰੋਂ ਕਹਿੰਦੇ ਜੀ ਕੰਮ ਹੋ ਗਿਆ। ਉਹ ਤੁਹਾਨੂੰ ਸਾਹਮਣੇ ਪਾਣੀ ਆਉਂਦਾ ਦਿਖ ਰਿਹਾ ਪਰਲੇ ਪਾਸੋਂ। ਇਹਨਾਂ ਨੇ ਕੀ ਸ਼ਰਾਰਤ ਕੀਤੀ ਆ, ਦੋਏ ਲਾਈਨਾਂ ਪੱਟਣ ਦੀ ਬਜਾਏ, ਮੈਨੂੰ ਨਹੀਂ ਪਤਾ ਵੀ ਕਿਹਦੇ ਕਹਿਣ ਤੇ ਰੋਕੀਆਂ ਨੇ ਇਹਨਾਂ ਨੇ। ਮੈਂ ਉਰੇ ਕੱਲ ਦੋ ਵਾਰੀ ਆਈ ਆ ਉਰੇ ਖੜ ਕੇ।
ਨਹੀਂ ਮੈਮ, ਇਹ ਪਹਿਲਾਂ ਜਦੋਂ ਪਹਿਲਾਂ ਅੱਜ ਬਾਰਿਸ਼ ਹੋਈ ਆ, ਇਸ ਤੋਂ ਪਹਿਲਾਂ ਅਧਿਕਾਰੀ ਕਿੱਥੇ ਗਏ ਸੀ? ਉਦੋਂ ਤੁਸੀਂ ਪਹਿਲਾਂ ਕਿਉਂ ਨਹੀਂ ਗਿਆ ਕਿ ਪਹਿਲਾਂ ਸਾਫ਼ ਸਫਾਈ ਕਿਉਂ ਨਹੀਂ ਹੋਈ?
ਮੈਂ ਕਹਿੰਦੀ ਪਹਿਲਾਂ ਨੂੰ ਛੱਡੋ, ਮੈਂ ਹੁਣ ਖੜੀ ਆ ਮੌਕੇ ਤੇ, ਕੱਲ ਸਾਰਾ ਦਿਨ ਖੜ ਕੇ ਗਈ ਆ। ਹੁਣ ਮੇਰੇ ਕਹਿਣ ਤੋਂ ਬਾਅਦ ਵੀ ਐਸਡੀਐਮ ਸਾਹਿਬ ਖੜੇ ਨੇ, ਐਸਡੀਐਮ ਸਾਹਿਬ ਨੇ ਰਿਟਰਨ ਆਰਡਰ ਪਾਸ ਕਰੇ ਨੇ। ਐਸਡੀਐਮ ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾਤੀਆਂ, ਮੌਕੇ ਦੀ ਸਰਕਾਰ ਦੀ ਐਮਐਲਏ ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਉਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ। ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆਜੂ। ਤੁਸੀਂ ਦੇਖੋ, ਆਪਾਂ ਪਿੱਛੇ ਦੇਖ ਕੇ ਆਏ, ਜਿੰਨਾ ਪਾਣੀ ਖੜਾ, ਬੰਨ ਟੁੱਟੇ ਪਏ ਨੇ, ਇੱਥੋਂ ਦੀ ਪਾਣੀ ਆਜੂਗਾ? ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਤਾਂ ਸਿਆਸਤ ਕੌਣ ਕਰ ਰਿਹਾ।
ਕੀ ਲੱਗਦਾ ਕਿਸ ਦਾ ਕਬਜ਼ਾ ਹੈਗਾ? ਜਿਹੜਾ ਇਹ ਕਲੋਨੀ ਦੇ ਮਾਲਕ ਨੇ, ਉਹ ਵੀ ਤੁਹਾਨੂੰ ਮਿਲ ਕੇ ਗਏ ਨੇ, ਸਾਬਕਾ ਐਮਐਲਏ।
ਦੇਖੋ, ਮੈਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਮੈਂ ਲੈਣਾ ਚਾਹੁੰਦੀ ਆ।
ਹੂੰ ਹੂੰ
ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਡਰੇਨ ਆ, ਇੰਨਾ ਕੁ ਜਿਹੜਾ ਏਰੀਆ ਦੋ ਕਿੱਲਿਆਂ ਦੀ ਵਾਹੀ ਦਾ, ਇਹ ਜਿਹੜਾ ਏਰੀਆ ਇਹਦੀ ਮਾਲਕ ਨਗਰ ਕੌਂਸਲ ਆ।
ਹੂੰ ਹੂੰ ਹੂੰ
ਜਿਹੜੀਆਂ ਪਾਈਪਲਾਈਨਾਂ ਨੇ ਉਹਨਾਂ ਨੂੰ ਪੱਟਣ ਦਾ, ਉਹਨਾਂ ਨੂੰ ਦੁਬਾਰਾ ਠੀਕ ਕਰਨ ਦਾ ਜਿਹੜਾ ਰਾਈਟ ਹੈ ਉਹ ਸਾਰਾ ਨਗਰ ਕੌਂਸਲ ਦੇ ਕੋਲ ਹੈ।
ਹੂੰ ਹੂੰ
ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਆਰਡਰ ਦਵਾਏ ਨੇ ਤੇ ਉਹਨਾਂ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਇਹਦੀਆਂ ਧੱਜੀਆਂ ਉਡਾਈਆਂ ਨੇ।
ਹੂੰ ਪਰ ਇੱਥੇ ਪਾਈਪ ਪਾਈਪਲਾਈਨਾਂ ਪਾਈਆਂ ਹੀ ਕਿਉਂ ਗਈਆਂ ਨੇ?
ਮੈਮ ਮੈਂ ਇਹ
ਕਿਉਂਕਿ ਜਦੋਂ ਪੂਰੇ ਦਾ ਪੂਰਾ ਡਰੇਨ ਹੀ ਧੁਰ ਤੱਕ ਪਾਣੀ ਦੀ ਅੰਦਰ।
ਉਹ ਹੁਣ ਚੈੱਕ ਕਰਾਂਗੇ, ਉਹ
ਹੂੰ
ਮੈਮ ਗੱਲ ਤਾਂ ਇਹ ਆ, ਤੁਸੀਂ ਕਹਿ ਰਹੇ ਹੋ
ਹੁਣ ਮੈਂ ਚੈੱਕ ਕਰਾਉਂਗੀ
ਹੂੰ
ਹੁਣ ਤਾਂ ਮੀਂਹ ਪਿਆ
ਵੀ ਬਾਕੀ ਡਰੇਨ ਸਾਰੀ ਡਰੇਨੇਜ ਡਿਪਾਰਟਮੈਂਟ ਦੇ ਨਾਮ ਹੈ ਤੇ ਆਹ ਦੋ ਕਿੱਲਿਆਂ ਦੀ ਵਾਹੀ ਡਰੇਨ ਜਿਹੜੀ ਉਹ ਨਗਰ ਕੌਂਸਲ ਦੇ ਨਾਮ ਕਿਵੇਂ ਹੋਊਗੀ, ਇਹ ਵੀ ਮੈਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ
ਇਹ
ਕਿ ਨਹੀਂ?
ਹਾਂ
ਮੈਂ ਚੈੱਕ ਕਰਾਉਂਗੀ ਵੀ ਇਹ ਇੰਨਾ ਏਰੀਆ ਨਗਰ ਕੌਂਸਲ ਦੇ
ਚਲੋ ਪਾਣੀ ਤਾਂ ਮੈਂ
ਹੂੰ।
ਨਾਮ ਕਿਵੇਂ।
ਪਾਣੀ ਤਾਂ ਹੁਣ ਆਇਆਗਾ, ਪਾਣੀ ਹੁਣ ਆਇਆਗਾ, ਚਲੋ ਪਾਣੀ ਆ ਗਿਆ, ਪਿੱਛੇ ਬੰਨ ਟੁੱਟਿਆਗਾ, ਪਰ ਲੱਗਦਾ ਨਹੀਂ ਸੀ ਕਿ ਇਸ ਤੋਂ ਅੱਜ ਤੋਂ ਦਸ ਦਿਨ ਮਹੀਨਾ ਪਹਿਲਾਂ ਇਹਨਾਂ ਪਾਈਪਲਾਈਨਾਂ ਦੀ ਸਫਾਈ ਵੀ ਹੋ ਜਾਂਦੀ ਤਾਂ ਉਦੋਂ ਨਗਰ ਕੌਂਸਲ ਦੇ ਅਧਿਕਾਰੀ ਕਿੱਥੇ ਸੀ?
ਅਸੀਂ
ਉਦੋਂ ਨਹੀਂ ਸੰਪਰਕ ਹੋਇਆ ਕਿ ਉਦੋਂ ਨਾਲ ਹੀ ਸਾਫ਼ ਹੁੰਦਾ, ਅੱਜ ਇਹ ਨੌਬਤ ਵੀ ਨਾ ਆਉਂਦੀ?
ਹਰ ਸਾਲ ਸਫਾਈ ਹੁੰਦੀ ਹੈ, ਪਿਛਲੇ ਸਾਲ ਵੀ ਹੋਈ ਸੀ, ਪਰ ਇੰਨੀ ਬਰਸਾਤ ਕਿਸੇ ਨੂੰ ਨਹੀਂ ਪਤਾ ਸੀ ਤੇ ਵੀ ਇੰਨੀ ਬਰਸਾਤ। ਅੱਗੇ ਜਿੰਨੀਆਂ ਬਰਸਾਤਾਂ ਹੁੰਦੀਆਂ ਸੀ ਨਾਰਮਲੀ ਪਾਣੀ ਘੰਟਾ ਕੁ ਰੁਕਦਾ ਸੀ, ਸ਼ਹਿਰ ਬਾਅਦ ਚ ਖਾਲੀ ਹੋ ਜਾਂਦਾ ਸੀ, ਪਰ ਹੁਣ ਬਰਸਾਤ ਹੀ ਨਹੀਂ ਬੰਦ ਹੋ ਰਹੀ। ਹੜ੍ਹ Punjab ਦੇ ਵਿੱਚ ਆਏ ਪਏ ਨੇ। ਹੁਣ ਪਰਮਾਤਮਾ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਪਰਮਾਤਮਾ ਨੇ ਕਿੰਨਾ ਕੁ ਹਜੇ ਮੀਂਹ ਕਿੰਨਾ ਕੁ ਪੈਣਾ ਨਹੀਂ ਪੈਣਾ, ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫੇਲ ਹੋਣੇ ਹੋਣੇ ਸੀ, ਜਿੱਥੇ ਕਰਨੇ ਸੀਗੇ ਜਿੱਥੇ ਕੀਤੇ ਨੇ।
ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਉੱਥੇ ਹੀ ਰਹਿ ਗਏ। ਮੈਂ ਐਸਡੀਐਮ ਸਾਹਿਬ ਐਸਡੀਐਮ ਸਾਹਿਬ ਕਿੱਥੇ ਨੇ?
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਪ੍ਰਸ਼ਾਸਨਿਕ ਅਮਲਾ ਜਿਹੜਾ ਇੱਥੇ ਪਹੁੰਚਿਆ, ਖੁਦ ਐਸਡੀਐਮ ਚਰਨਜੀਤ ਬਾਲੀਆ ਨੇ ਜਿਹੜੇ ਉਹ ਉੱਥੇ ਮੌਜੂਦ ਨੇ। ਹੁਣ ਜਿਹੜਾ ਆ ਕੇ ਜਦੋਂ ਤਲਖੀ ਦੇ ਵਿੱਚ ਆਏ ਕਹਿ ਸਕਦੇ ਐਮਐਲਏ, ਤਾਂ ਉਸ ਤੋਂ ਬਾਅਦ ਜਿਹੜਾ ਇਸ ਨੂੰ ਪਾਈਪਲਾਈਨ ਨੂੰ ਸਾਫ਼ ਕਰਨਾ ਸ਼ੁਰੂ ਹੋਇਆ, ਕਿਉਂਕਿ ਜਦੋਂ ਮੌਕੇ ਦੇ ਉੱਪਰ ਜਦੋਂ ਸਥਿਤੀ ਜਿਹੜੀ ਲਗਾਤਾਰ
ਜਿਹੜੇ ਜਿਹੜੇ ਕੱਲ ਇਹਦੀ ਡਰੇਨ ਦੇ ਉਰੇ ਪਾਈਪਲਾਈਨਾਂ ਪੱਟਣ ਦੇ ਤੁਸੀਂ ਆਰਡਰ ਪਾਸ ਕੀਤੇ ਸੀਗੇ, ਉਹ ਰਿਟਰਨ ਚ ਆਰਡਰ ਨਾਲੇ ਤਾਂ ਮੀਡੀਆ ਦੇ ਸਾਥੀਆਂ ਨੂੰ ਦਿਓ, ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ, ਉੱਤੇ ਕਾਰਵਾਈ।
ਰਿਟਰਨ 'ਚ ਆਰਡਰ ਪਾਸ ਕੀਤੇ ਆ। ਜੀ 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 ਹਾਂ, ਅੱਜ ਹੀ ਅੱਜ ਹੀ ਕਾਰਵਾਈ ਕਰ ਦਿੰਦੇ ਹਾਂ, ਬਿਲਕੁਲ ਜੀ।
ਐਸਡੀਐਮ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ, ਜਿਵੇਂ ਐਮਐਲਏ ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ?
ਜੀ ਜੀ
ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੇ ਕਗਾਰ ਤੇ ਹੈ ਤਾਂ ਦੂਜੇ ਪਾਸੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੋਇਆ ਹੈਗਾ ਉੱਪਰ ਪਾਈਪਲਾਈਨਾਂ ਪਾ ਕੇ।
ਨਹੀਂ ਨਹੀਂ, ਇਹ ਨਜਾਇਜ਼ ਕਬਜ਼ਾ ਨਹੀਂ, ਇਹ ਪੁਰਾਣੇ ਸਮੇਂ 'ਚ ਜਿਹੜੀ ਇਹਦੀ ਕਮੇਟੀ ਤੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਪਾਮ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨਾਂ ਥੱਲੇ ਦੱਬੀਆਂ, ਮੀਂਹ ਦਾ ਪਾਣੀ ਆਉਣ ਕਰਕੇ ਉਹਨਾਂ ਦੀ ਗਾਦ ਕਾਫੀ ਜੰਮੀ ਹੈ, ਉਹਦੀ ਸਫਾਈ ਨਹੀਂ ਪ੍ਰੋਪਰ ਹੋ ਪਾ ਰਹੀ।
ਹੂੰ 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 ਹੂੰ
ਤੇ ਹੁਣ ਉਹ ਕੱਲ੍ਹ ਅਸੀਂ ਦਫਾ ਇੱਕ ਸੌ ਤੇਤੀ 'ਚ ਆਰਡਰ ਪਾਸ ਕਰਕੇ ਇਹੋ ਸਾਨੂੰ ਆਰਡਰ ਦੇਤੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਨਵੇਂ ਸਿਰੇ ਨੂੰ ਚਾਲੂ ਕਰਾਇਆ ਜਾਵੇ।
ਹੂੰ ਹੂੰ ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਕਿੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਨਹੀਂ, ਐਕਚੁਅਲੀ ਬਰਸ ਹਾਂ ਬਰਸਾਤ ਪਿੱਛੋਂ ਇੱਕਦਮ ਕਾਫੀ ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ ਨਾ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ।
ਹੂੰ
ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਜਿਹੜਾ ਨਿਰੰਤਰ ਜਾਰੀ ਹੈ।
ਹੂੰ ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਅੱਜ ਵੀ ਜਿਹੜਾ ਅਸੀਂ ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ ਐਮਐਲਏ ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲਾਂ ਹੀ ਪਾਸ ਕੀਤੇ, ਈਓ ਸਾਹਿਬ ਨੂੰ ਅਸੀਂ ਬਾਉਂਡ ਕਰਤਾ, ਤੇ ਜਿਹੜਾ ਥਰਡ ਇਹਨਾਂ ਨੇ ਕੋਈ ਆਲਟਰਨੇਟ ਇਹਨਾਂ ਨੇ ਟੈਂਪਰੇਰੀ ਕੀਤਾ, ਉਹਦਾ ਅਸੀਂ ਪੜਤਾਲ ਕਰਕੇ ਅੱਜ ਹੀ ਰਿਪੋਰਟ ਭਿਜਵਾ ਦੂੰਗਾ ਸਰਕਾਰ ਨੂੰ।
ਹੂੰ ਹੂੰ ਹੁਣ ਜਿਹੜੀ ਮਸ਼ੀਨ ਲਾਈ ਹੈ, ਕੀ ਲੱਗਦਾ ਕਿ ਪ੍ਰੋਪਰ ਰਾਹ ਇੱਥੋਂ ਹੀ ਚੈਨਲਾਈਜ਼ ਕੀਤਾ ਜਾਊਗਾ ਪਾਣੀ ਨੂੰ?
ਹਾਂਜੀ ਹਾਂਜੀ ਅੱਜ ਹਾਂਜੀ ਹਾਂ ਪ੍ਰੋਪਰ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ ਪਈਆਂ ਨੇ ਜੀ ਇਹਨਾਂ।
ਸਰ ਲੱਗਦਾ ਨਹੀਂ ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ ਕਿ ਥੱਲੇ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੁਣਨ ਲਈ ਤਿਆਰ ਨਹੀਂ ਜਾਂ ਅਣਗਹਿਲੀ ਕਿਤੋਂ ਕਿਤੇ ਹੋਈ ਹੈ?
ਨਹੀਂ ਨਹੀਂ, ਜੇ ਕੋਈ ਅਣਗਹਿਲੀ ਦਾ ਹੁਣ ਗੱਲ ਵੀ ਜੇ ਅਣਗਹਿਲੀ ਸਾਬਤ ਹੁੰਦੀ ਹੈ ਤਾਂ ਆਪਾਂ ਉਹਦਾ ਦੇਖ ਲੈਂਦੇ ਹਾਂ, ਉਹਦਾ ਰਿਟਰਨ ਕਾਰਵਾਈ ਕਰਾਂਗੇ। ਫਿਲਹਾਲ ਜਿਹੜਾ ਇਸ ਵੇਲੇ ਸੰਗਰੂਰ ਸ਼ਹਿਰ ਨੂੰ ਡੁੱਬਣ ਤੋਂ ਬਚਾਉਣ ਦੀ ਜਿਹੜੀ ਸਾਡੀ ਮੇਨ ਜਿਹੜੀ ਤਵੱਜੋ ਉੱਧਰ ਹੈ, ਤਾਂ ਕਿ ਇੱਕ ਵਾਰ ਸ਼ਹਿਰ ਦਾ ਪਾਣੀ ਨਿਕਲਦਾ ਹੋ ਜਾਏ, ਡਰੇਨ ਅੱਗੇ ਖਾਲੀ ਪਈ ਹੈ, ਇੱਧਰੋਂ ਜਦੋਂ ਦੋਨੋਂ ਲਾਈਨਾਂ ਪੱਟਦੇ ਤਾਂ ਡਰੇਨ ਦਾ ਪਾਣੀ ਇੱਧਰ ਨਿਕਲਣਾ ਸ਼ੁਰੂ ਹੋ ਜਾਏਗਾ। ਜੇ ਕਿਸੇ ਕਰਮਚਾਰੀ ਅਣਗਹਿਲੀ ਦੀ ਕੋਈ ਨੈਗਲੀਜੈਂਸ ਜਾਂ ਕਮੀ ਪੇਸ਼ੀ ਸਾਹਮਣੇ ਆਉਂਦੀ ਹੈ ਤਾਂ ਜ਼ਰੂਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਹੂੰ ਜਿਵੇਂ ਐਮਐਲਏ ਨੇ ਕਿਹਾ ਹੈਗਾ ਕਿ ਜਿਹੜਾ ਕਬਜ਼ਾ ਕੀਤਾ ਗਿਆ।
ਸਾਫ਼ ਤੌਰ ਤੇ ਤੁਸੀਂ ਦਿਖਾ ਸਕਦੇ ਹੋ ਕਿ ਤਸਵੀਰਾਂ ਨੇ ਜਿਹੜੀਆਂ, ਕਿਉਂਕਿ ਕਾਫੀ ਨਾਜ਼ੁਕ ਸਥਿਤੀ ਜਿਹੜੀ ਇਸ ਸਮੇਂ ਇੱਥੇ ਬਣੀ ਆ। ਹੁਣ ਇਸ ਸਮੇਂ ਮੌਕੇ ਦੇ ਉੱਪਰ ਬਾਅਦ ਦੇ ਵਿੱਚ ਆ ਕੇ ਜਿਹੜੀ ਮਸ਼ੀਨ ਆ, ਜਿਹੜੀ ਪੋਕਲਨ ਮਸ਼ੀਨ ਆ ਜਿਹੜੀ, ਉਹ ਹੁਣ ਇੱਥੇ ਲਗਾਈ ਗਈ ਆ। ਹੁਣ ਦੁਬਾਰਾ ਆ ਕੇ ਜਦੋਂ ਕਹਿ ਸਕਦੇ ਹਾਂ ਪੂਰੇ ਤਲਖੀ ਦੇ ਨਾਲ ਐਮਐਲਏ ਇੱਥੇ ਪਹੁੰਚੇ, ਜਦੋਂ ਉਹਨਾਂ ਨੇ ਕਿਹਾ ਕਿ ਮੇਰੇ ਆਰਡਰਾਂ ਦੀ ਕੱਲ ਗੱਲ ਕਿਉਂ ਨਹੀਂ ਮੰਨੀ ਗਈ, ਜਾਂ ਪ੍ਰਸ਼ਾਸਨ ਅਧਿਕਾਰੀ ਕੱਲ ਇੱਥੇ ਪਹੁੰਚਦੇ ਲਿਖਤੀ ਆਰਡਰ ਦਿੱਤੇ ਦਿੱਤੇ ਸਨ ਤਾਂ ਜੋ ਇਹ ਪਾਈਪਾਂ ਦੀ ਸਫਾਈ ਕਿਉਂ ਨਾ ਹੋਈ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਅਣਗਹਿਲੀ ਵਰਤਣ ਵਾਲੇ ਅਧਿਕਾਰੀਆਂ ਦੇ ਉੱਪਰ ਜਿਹੜੀ ਕੀਤੀ ਜਾ ਰਹੀ ਹੈ।